ਸਵਾਗਤ ਹੈ।
ਮਤਲਬ ਕਿ ਹੁਣ ਯੂਥ ਹੈਗਾ ਜੀ, ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ਾਂ ਵੀ ਚੱਲਦੀਆਂ, ਪਰ ਉਹ ਜਦੋਂ ਇਨਵੈਸਟੀਗੇਸ਼ਨ ਹੋਊਗੀ ਉਹਦੇ ਨਾਲ ਹੀ ਪਤਾ ਲੱਗੂ।
ਤੇ ਇੱਕ ਤਾਰ ਲੱਗੀ ਆ ਖੇਤ ਨੂੰ ਤੇ ਵਾੜ ਕੀਤੀ ਹੋਈ ਤੇ ਉਹਦੇ ਅੰਦਰਲੇ ਪਾਸੇ ਡੈੱਡ ਬੋਡੀ ਪਈ ਹੈ ਜੀ। ਤੇ ਅਸੀਂ ਇਹ ਦੇਖਿਆ ਜੀ, ਇਹ ਨਹੀਂ ਪਤਾ ਹੁਣ ਕੀ ਚੱਕਰ ਆ, ਜਾਂ ਕਿਸੇ ਨੇ ਕੁਝ ਕਰ ਦਿੱਤਾ ਗਿਆ ਜਾਂ ਕੀਤਾ ਕਰਾਇਆ ਗਿਆ ਜਾਂ ਕਿਸ ਤਰ੍ਹਾਂ ਵੀ ਆ। ਇਹ ਤਾਂ ਹੁਣ ਪੁਲਿਸ ਆਊਗੀ, ਉਹਨਾਂ ਦੇ ਜੋ ਇਨਕੁਆਰੀ ਹੋਊਗੀ ਤੇ ਉਹਦੇ ਕਰਕੇ ਪਤਾ ਲੱਗੂਗਾ ਜੀ।
ਸ਼ੱਕ ਇਹਦੇ ਚ ਜਾਂਚ ਕਰਾਂਗੇ ਇਹਨਾਂ ਦਾ ਨਾ, ਕਾਫੀ ਚੱਲੀ ਜਾਂਦਾ ਸੀਗਾ, ਕਈ ਮੁੰਡਿਆਂ ਨਾਲ ਕੋਈ ਲੜਾਈ ਝਗੜਾ ਸੌ ਹੋ ਹੀ ਜਾਂਦਾ ਜੀ। ਅਜੇ ਕਲੀਅਰ ਨਹੀਂਗਾ, ਉਹ ਤਾਂ ਕਲੀਅਰ ਹੋ ਹੀ ਨਹੀਂ ਰਿਹਾ ਜੀ ਅਜੇ ਤਾਂ। ਪੁਲਿਸ ਆ ਰਹੀ, ਹੁਣ ਵੇਖਦੇ ਆ ਜੀ ਕੀ ਬਣਦਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅੱਜ ਦਿਨ ਚੜ੍ਹਦੇ Faridkot ਵਿੱਚ ਇੱਕ ਵੱਡੀ ਘਟਨਾ ਦੀ ਖਬਰ ਆ ਰਹੀ ਹੈ। Faridkot ਦੇ ਦਸ਼ਮੇਸ਼ ਨਗਰ ਨਿਵਾਸੀ ਯੁਵਰਾਜ ਸਿੰਘ ਪੁੱਤਰ ਦਰਸ਼ਨ ਸਿੰਘ ਦੀ ਭੇਦਭਰੇ ਹਾਲਾਤ ਦੇ ਵਿੱਚ ਖੇਤਾਂ ਵਿੱਚੋਂ ਲਾਸ਼ ਮਿਲੀ ਹੈ, ਜਿਹੜੀ ਕਿ ਦਸ਼ਮੇਸ਼ ਨਗਰ ਤੋਂ ਜਦੋਂ ਕੰਮਿਆਣਾ ਪਿੰਡ ਵੱਲ ਨੂੰ ਕੱਚਾ ਰਸਤਾ ਜਾਂਦਾ, ਉਸ ਰਸਤੇ ਤੇ ਖੇਤਾਂ ਵਿੱਚ ਪਈ ਹੋਈ ਸੀ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਕਰ ਰਹੀ ਹੈ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪੀੜਤ ਪਰਿਵਾਰ ਨੂੰ ਇਹ ਦੂਜਾ ਵਾਰ ਵੱਡਾ ਸਦਮਾ ਲੱਗਾ ਹੈ। ਇਸ ਤੋਂ ਪਹਿਲਾਂ ਇਹਨਾਂ ਦੇ ਇੱਕ ਹੋਰ ਪੁੱਤਰ ਦੀ ਮੌਤ ਹੋ ਚੁੱਕੀ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਰਿਵਾਰ ਜੋ ਵੀ ਬਿਆਨ ਦੇਊਗਾ, ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਵੇਗੀ।
ਇਹ ਬਾਈ ਜੀ ਯੁਵਰਾਜ ਸਿੰਘ ਉਰਫ ਨੀਰਾ ਜੀ ਮੁੰਡਾ, ਦਸ਼ਮੇਸ਼ ਨਗਰ ਗਲੀ ਨੰਬਰ 3 ਦਾ ਵਸਨੀਕ ਹੈ ਜੀ। ਤੇ ਸਾਨੂੰ ਵੀ ਸਵੇਰ ਇਹਨਾਂ ਦੇ ਘਰੋਂ ਨਾ ਮੈਸੇਜ ਲੱਗਾ ਸੀ ਵੀ ਸਾਡਾ ਨਾ ਬੇਟਾ ਰਾਤ ਦਾ ਲੱਭ ਨਹੀਂ ਰਿਹਾ ਜੀ। ਤੇ ਅਸੀਂ ਵੀ ਸਵੇਰ ਦੇ ਲੱਗੇ ਹੋਏ ਸੀਗੇ ਭਾਲਣ, ਕੋ ਕਿੱਧਰ ਕੋ ਕਿੱਧਰ, ਤੇ ਹੁਣ ਇੱਥੇ ਆ ਕੇ ਦੇਖਿਆ ਤੇ ਇੱਥੇ ਡੈੱਡ ਬੋਡੀ ਪਈ ਹੈ ਜੀ।
ਕਿੱਥੋਂ ਮਿਲੀ ਹੈ ਇਹ ਡੈਡ ਬੋਡੀ?
ਇਹ ਡੈੱਡ ਬੋਡੀ ਆਪਣੇ ਟੀਚਰ ਕੋਲੋਂ ਤੋਂ ਸਿੱਧਾ ਕੰਮਿਆਣੇ ਪਿੰਡ ਨੂੰ ਰਾਹ ਜਾਂਦਾ ਜੀ, ਕੱਚੀ ਪਈ ਉੱਥੇ ਹੈ ਜੀ।
ਤੇ ਕੀ ਲੱਗਦਾ ਸ਼ੱਕ ਤੁਹਾਨੂੰ ਇਹਦੇ?
ਸ਼ੱਕ ਇਹਦੇ ਚ ਜਾਂਚ ਕਰਾਂਗੇ ਇਹਨਾਂ ਦਾ ਨਾ, ਕਾਫੀ ਚੱਲੀ ਜਾਂਦਾ ਸੀਗਾ, ਕਈ ਮੁੰਡਿਆਂ ਨਾਲ ਕੋਈ ਲੜਾਈ ਝਗੜਾ ਸੌ ਹੋ ਹੀ ਜਾਂਦਾ ਜੀ। ਅਜੇ ਕਲੀਅਰ ਨਹੀਂਗਾ, ਉਹ ਤਾਂ ਕਲੀਅਰ ਹੋ ਹੀ ਨਹੀਂ ਰਿਹਾ ਜੀ ਅਜੇ ਤਾਂ। ਪੁਲਿਸ ਆ ਰਹੀ, ਹੁਣ ਵੇਖਦੇ ਆ ਜੀ ਕੀ ਬਣਦਾ ਜੀ।
ਮੇਰਾ ਜੁਗਰਾਜ ਸਿੰਘ ਉਰਫ ਨੀਰਾ ਹੈ ਜੀ, ਦਸ਼ਮੇਸ਼ ਨਗਰ ਗਲੀ ਨੰਬਰ 3 ਦਾ ਜੀ। ਇਹ ਕਿ ਹੁਣ ਜਦੋਂ ਅਸੀਂ ਬਾਹਰ ਨਿਕਲੇ ਆ ਘਰੋਂ ਤੇ ਰੌਲਾ ਪਈ ਜਾਂਦਾ ਸੀ ਤੇ ਮੁੰਡੇ ਭੱਜ ਭੱਜ ਲੋਕ ਆਈ ਜਾਂਦੇ ਸੀ ਇੱਧਰ ਨੂੰ। ਮੈਂ ਪੁੱਛਿਆ ਵੀ ਕੀ ਗੱਲ ਹੋ ਗਈ? ਆਂਦੇ ਵੀ ਇਸ ਤਰ੍ਹਾਂ ਕਿ ਉਹਦੀ ਡੈੱਡ ਬੋਡੀ ਪਈ ਹੈ। ਤੇ ਮੈਂ ਵੀ ਨਾਲ ਇੱਕ ਦਰਸ਼ਨ ਸਿੰਘ ਨੂੰ ਲੈ ਕੇ ਤੇ ਇੱਥੇ ਪਹੁੰਚਿਆ ਤੇ ਇੱਕ ਤਾਰ ਲੱਗੀ ਆ ਖੇਤ ਨੂੰ ਤੇ ਵਾੜ ਕੀਤੀ ਹੋਈ ਤੇ ਉਹਦੇ ਅੰਦਰਲੇ ਪਾਸੇ ਡੈੱਡ ਬੋਡੀ ਪਈ ਹੈ ਜੀ। ਤੇ ਅਸੀਂ ਇਹ ਦੇਖਿਆ ਜੀ, ਇਹ ਨਹੀਂ ਪਤਾ ਹੁਣ ਕੀ ਚੱਕਰ ਆ, ਜਾਂ ਕਿਸੇ ਨੇ ਕੁਝ ਕਰ ਦਿੱਤਾ ਗਿਆ ਜਾਂ ਕੀਤਾ ਕਰਾਇਆ ਗਿਆ ਜਾਂ ਕਿਸ ਤਰ੍ਹਾਂ ਵੀ ਆ। ਇਹ ਤਾਂ ਹੁਣ ਪੁਲਿਸ ਆਊਗੀ, ਉਹਨਾਂ ਦੇ ਜੋ ਇਨਕੁਆਰੀ ਹੋਊਗੀ ਤੇ ਉਹਦੇ ਕਰਕੇ ਪਤਾ ਲੱਗੂਗਾ ਜੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ?
ਪੁਲਿਸ ਨੂੰ ਮੇਰੇ ਖਿਆਲ ਹੈ ਗੁਰਚਰਨ ਸਿੰਘ, ਪੁਲਿਸ ਆ ਗਈ ਜੀ। ਜਦੋਂ ਹੁਣ ਅਸੀਂ ਆਏ ਨਾ, ਪੁਲਿਸ ਮੌਕੇ ਤੇ ਆ ਚੁੱਕੀ ਹੈ ਜੀ।
ਇਹ ਟੀਚਰ ਕਲੋਨੀ ਦੇ ਬੈਕ ਸਾਈਡ ਖੇਤ ਹੈਗਾ, ਉਸ ਜਗ੍ਹਾ ਤੇ ਪਈ ਮਿਲੀ ਸੀ। ਇਹਦਾ ਨਾਮ ਹੈਗਾ ਯੁਵਰਾਜ ਸਿੰਘ ਉਰਫ ਨੀਰਾ।
ਹੁਣ ਜਿਹੜੀ ਹੈ ਮੌਕੇ ਤੇ ਸਾਡੀ ਅਸੀਂ ਪੁਲਿਸ ਪਾਰਟੀ ਸਾਰੀ ਪਹੁੰਚੀ ਹੋਈ ਹੈ ਤੇ ਉਹਦੀ ਇੰਸਪੈਕਸ਼ਨ ਕਰ ਰਹੇ ਹਾਂ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ ਕਿ ਕੀ ਚੀਜ਼ ਹੈ।
ਕੀ ਲੱਗਦਾ ਤੁਹਾਨੂੰ, ਹਾਲਾਤ ਮੌਕੇ ਤੇ ਵੇਖਣ ਨੂੰ ਕਿਸ ਤਰ੍ਹਾਂ ਦੇ ਹਾਲਾਤ ਸੀ?
ਮਤਲਬ ਜਿਵੇਂ ਸੁੰਨਸਾਨ ਜਗ੍ਹਾ ਹੈਗੀ ਹੈ ਜੀ, ਜਿੰਨੇ ਚਿਰ ਇਨਵੈਸਟੀਗੇਸ਼ਨ ਨਹੀਂ ਕੋਈ ਕੰਪਲੀਟ ਹੁੰਦੀ, ਉਨਾ ਚਿਰ ਪਹਿਲਾਂ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਤਾਂ ਹੁਣ ਇਹ ਦੇਖੇ ਤਾਂ ਪਤਾ ਲੱਗੂ।
ਲੜਾਈ ਝਗੜੇ ਦਾ ਬੰਦਾ ਨਹੀਂ ਸੀ ਪਹਿਲਾਂ ਇਹ? ਹੈਗੇ ਸੀ ਕਿੰਨਾ ਰੰਜਿਸ਼?
ਮਤਲਬ ਕਿ ਹੁਣ ਯੂਥ ਹੈਗਾ ਜੀ, ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ਾਂ ਵੀ ਚੱਲਦੀਆਂ, ਪਰ ਹੁਣ ਜਦੋਂ ਇਨਵੈਸਟੀਗੇਸ਼ਨ ਹੋਊਗੀ, ਉਹਦੇ ਨਾਲ ਹੀ ਪਤਾ ਲੱਗੂ।